ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ ਦੋਸਤੋ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਿਹਾ ਇਹ ਮੇਰੇ ਪਿੰਡ ਦੀ ਹੈ। ਪਿੰਡ ਸਾਡਾ ਕਮਾਲੂ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈਂਦਾ ਹੈ। ਤੇ ਨੇੜੇ ਸਾਡੇ ਰਾਮਾ ਮੰਡੀ ਸ਼ਹਿਰ ਰਹਿ ਜਾਂਦਾ ਹੈ ਤੇ ਪਿੰਡ ਸਾਡੇ ਇੱਕ ਸਾਈਡ ਤੇ ਬੰਗੀ, ਲਾਲੇਆਣਾ ਤੇ ਜੱਜਲ ਪਿੰਡ ਰਹਿ ਜਾਂਦੇ ਆ। ਤੇ ਜਿਹੜਾ ਇਹ ਘਰ ਆ ਵੀਰਾਂ ਦਾ ਨਾ, ਇਹ ਕਮਾਲੂ ਤੋਂ ਰਾਮਾ ਮੰਡੀ ਨੂੰ ਸੜਕ ਜਾਂਦੀ ਹੈ, ਉਸ ਸੜਕ ਦੇ ਉੱਪਰ ਘਰ ਰਹਿ ਗਿਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਪਹਿਲਾ ਸੂਆ ਪਲੂਣ ਵੱਛੀ ਸੂਣਾ ਹੈਗਾ, ਉਹ ਦਿਖਾਉਣੀ ਹੈ। ਜਿਹੜੇ ਵੀ ਵੀਰ ਨੂੰ ਚੰਗੀ ਲੱਗੀ ਦੋਸਤੋ, ਨੰਬਰ ਇਸ ਭਰਾ ਦਾ, ਮਾਲਕ ਵੀਰ ਦਾ ਸਕਰੀਨ ਤੇ ਚੱਲਦਾ ਰਹਿਣਾ, ਤੁਸੀਂ ਕੰਟੈਕਟ ਕਰ ਲਿਓ। ਸੋ ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾਉਣਾ, ਅਗਲੀ ਕਾਰਵਾਈ ਤੁਹਾਡੀ ਹੈ। ਤੁਸੀਂ ਆਫਲਾਈਨ ਖਰੀਦਣਾ ਹੈ ਪਸ਼ੂ, ਆਨਲਾਈਨ ਖਰੀਦਣਾ ਹੈ, ਕੋਸ਼ਿਸ਼ ਇਹ ਕਰਿਓ ਕਿ ਕੋਲੇ ਆ ਕੇ ਪਸ਼ੂ ਨੂੰ ਖਰੀਦਿਆ ਜਾਵੇ, ਫਿਰ ਉਹ ਕਿਸੇ ਨੂੰ ਉਲਾਂਭਾ ਨਹੀਂ ਰਹਿ ਜਾਂਦਾ। ਆਜੋ ਆਪਾਂ ਗੱਲਬਾਤ ਬਾਈ ਨਾਲ ਕਰਾਉਣੇ ਆ। ਬਾਈ ਆਇਓ। ਕੀ ਹਾਲ ਆ ਬਾਈ? ਇੱਧਰ ਚੱਕ ਬਾਈ। ਹੋਰ ਠੀਕ ਹੋ?
ਵਧੀਆ ਜੀ।
ਤੇ ਨਾਮ ਦੱਸੀ ਤੇਰਾ ਕੀ ਹੈ?
ਗੁਰਲਾਲ ਸਿੰਘ ਜੀ।
Mobile number?
62392 12661।
62300 12661।
92 12661।
ਕਹਿਮਾ ਸੂਆ ਸੂਣਾ ਬੈਠ ਦੇਣੇ?
ਪਹਿਲੇ ਸੂਏ ਆ।
ਪਹਿਲਾ ਸੂਆ?
ਹਾਂ।
ਮੂੰਹੋਂ ਕਹਿ ਦਿੰਦਾ ਹੈ?
ਚਾਰ।
ਚਾਰ ਦੰਦ ਹੈ?
ਹਾਂ।
ਅੱਛਾ, ਕਹਿ ਦਿਨ ਲਊਗੀ?
ਦਿਨ ਇਹ 3 ਤਰੀਕ ਨੂੰ ਪੂਰੇ ਹੁੰਦੇ ਆ ਇਹਦੇ ਦਿਨ।
3 ਤਰੀਕ ਨੂੰ ਪੂਰੇ ਹੋਣੇ ਆ?
ਹਾਂ।
ਅੱਛਾ, ਉਹ ਸੀਮਨ ਦੀ ਜਾਣਕਾਰੀ ਤਾਂ ਨਹੀਂ, ਕਿਹੜਾ ਭਰਾ ਹੈ ਇਹਦੇ?
ਨਾ।
ਅੱਛਾ, ਤੋਰਿਓ ਮਾੜਾ ਜਿਹਾ ਇਹਨੂੰ। 3 ਤਰੀਕ ਨੂੰ ਦੋਸਤੋ ਇਹਦੇ ਦਿਨ ਪੂਰੇ ਹੋਣੇ ਆ। ਅੱਜ ਹੈਗੀ ਆ 19 ਤਰੀਕ, ਤਕਰੀਬਨ ਮੰਨੋ 13, 14, 15 ਦਿਨ, 14 ਦਿਨ ਪਏ ਆ ਸੂਣ ਦੇ ਵਿੱਚ। ਬਾਕੀ ਹੋ ਸਕਦਾ ਪਸ਼ੂ ਅੱਗਾ ਪਿੱਛਾ ਕਈ ਵਾਰੀ ਲੈ ਜਾਂਦਾ ਹੁੰਦਾ। ਢਾਂਚਾ ਠੀਕ ਹੈ ਬੈੜ ਦਾ, ਕੱਦ ਕਾਠ ਠੀਕ ਹੈ, ਬੇਲ ਬੂਲ ਬਹੁਤ ਲੰਮੀ ਹੈਗੀ ਤੇ ਥੱਲੋਂ ਚੰਗੀ ਭਰਦੀ ਆਉਂਦੀ ਹੈ ਤੇ 13 14 ਦਿਨਾਂ ਦੇ ਵਿੱਚ ਤਾਂ ਹੋਰ ਵੀ ਨੇ ਭਰ ਕੇ ਸੂਣਾ ਬੈੜ ਨੇ। ਸਣ ਥੋਣਾ ਲੱਗਿਆ, ਹੱਥੀ ਚੁਆਈ ਵਾਲਾ ਕੱਢੂਗੀ, ਇੱਕੋ ਜਿਹਾ, ਇੱਕੋ ਜਿਹੇ ਗੈਪ ਤੇ ਹੈ। ਫਿਕਸ ਅਡਰ ਹੈ ਦੋਸਤੋ ਇਹਦਾ, ਜਿਹਨੂੰ ਆਪਾਂ ਗੁੰਦਮ ਅਡਰ ਕਹਿ ਦਿੰਦੇ ਆ, ਕੋਈ ਢਿੱਲਾਪਣ ਨਹੀਂ ਹੈਗਾ। ਥਣ ਮੈਂ ਤੁਹਾਨੂੰ ਦੂਸਰੀ ਸਾਈਡ ਤੋਂ ਵੀ ਦਿਖਾ ਦਿੰਦਾ ਆ, ਅੱਗੋਂ ਇਹਦਾ ਮੂੰਹ ਮੱਥਾ ਦੇਖ ਲਿਓ।
ਹੁਣ ਸੀਲ ਸਾਊ ਤਾਂ ਪੂਰੀ ਹੈ?
ਹੂੰ, ਹਾਂ।
ਹੈ?
ਸੀਲ ਸੀਲ ਬਹੁਤ ਜ਼ਿਆਦੇ ਆ।
ਸੀਲ ਸਾਊ ਪੂਰੀ ਆ ਦੋਸਤੋ, ਬਾਈ ਤੁਹਾਨੂੰ ਦਿਖਾਈ ਜਾਂਦਾ ਹੈਗਾ। ਇਹਦਾ ਰੇਟ ਕੀ ਕਰਦੇ ਆ ਬਾਈ ਇਹਦਾ?
ਲੱਖ ਰੁਪਈਆ।
1 ਲੱਖ ਰੁਪਈਆ?
ਹਾਂ।
ਲੱਖ ਰੁਪਈਆ ਦੋਸਤੋ ਰੇਟ ਹੈ। ਸੋ ਜਿਹੜੇ ਭਰਾ ਨੂੰ ਚੰਗੀ ਲੱਗੀ ਦੋਸਤੋ, ਤੁਸੀਂ ਵੀਰ ਨਾਲ ਕੰਟੈਕਟ ਕਰ ਲਿਓ। ਪਿੰਡ ਮੈਂ ਤੁਹਾਨੂੰ ਦੁਬਾਰੇ ਦੱਸ ਦਿੰਦਾ, ਪਿੰਡ ਕਮਾਲੂ, ਇਸ ਪਿੰਡ ਨੂੰ ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਪੈਂਦਾ ਹੈ। ਸੋ ਧੰਨਵਾਦ ਦੋਸਤੋ ਵੀਡੀਓ ਨੈਟ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।